ਤੇਰਾ ਕੀਆ ਮੀਠਾ ਲਾਗੈ, ਹਰਿ ਨਾਮ ਪਦਾਰਥ ਨਾਨਕ ਮੰਗੈ। ਸਾਧ ਸੰਗਤ ਜੀ, ਜੋ ਗੁਰੂ ਸਾਹਿਬ ਇਸ ਵਿੱਚ ਕਹਿਣਾ ਚਾਹ ਰਹੇ ਨੇ, ਤੁਹਾਨੂੰ ਮੈਂ ਇੱਕ ਕਹਾਣੀ ਸੁਣਾਵਾਂਗਾ, ਤੁਸੀਂ ਜਲਦੀ ਫੋਲੋ ਕਰ ਲੋਗੇ ਔਰ ਲਾਈਫ ਰਿਲੇਟਡ ਇੱਕ ਲੈਸਨ ਵੀ ਹੈ। ਚਲੋ ਸਟਾਰਟ ਕਰਦੇ ਹਾਂ। ਇੱਕ ਵਾਰੀ ਇੱਕ ਫਕੀਰ ਰਸਤੇ ਵਿੱਚ ਲੰਘ ਰਿਹਾ ਹੁੰਦਾ ਹੈ। ਰਸਤੇ ਦੇ ਕੰਢੇ ਇੱਕ ਵੱਡਾ ਸਾਹੂਕਾਰ ਖੜਾ ਹੁੰਦਾ ਹੈ। ਉਹ ਫਕੀਰ ਨੂੰ ਵੇਖ ਕੇ ਬੜੀ ਨਿਮਰਤਾ ਨਾਲ ਕਹਿੰਦਾ ਹੈ, ਬਾਬਾ ਜੀ, ਪ੍ਰਸ਼ਾਦਾ ਛਕ ਕੇ ਜਾਇਓ। ਫਕੀਰ ਬੈਠ ਕੇ ਪ੍ਰਸ਼ਾਦਾ ਛਕ ਲੈਂਦਾ ਹੈ। ਪ੍ਰਸ਼ਾਦਾ ਛਕਣ ਤੋਂ ਬਾਅਦ ਸ਼ਾਹੂਕਾਰ ਦੀਆਂ ਅੱਖਾਂ ਭਰ ਆਉਂਦੀਆਂ। ਉਹ ਕਹਿੰਦਾ, ਬਾਬਾ ਜੀ, ਮੇਰੇ ਕੋਲ ਬਹੁਤ ਸਾਰਾ ਪੈਸਾ ਹੈ, ਬਹੁਤ ਧਨ ਦੌਲਤ ਹੈ, ਬਹੁਤ ਮਾਣ ਸਤਿਕਾਰ ਹੈ, ਪਰ ਇਹ ਹੈ ਕਿ ਇੰਨਾ ਪੈਸਾ ਮੈਨੂੰ ਪਰਮਾਤਮਾ ਨੇ ਦੇ ਦਿੱਤਾ, ਬਹੁਤ ਹੀ ਧਨ ਦੌਲਤ ਦੇ ਦਿੱਤੀ ਹੈ। ਮੇਰਾ ਇੱਕ ਪਰਮਾਤਮਾ ਨੂੰ ਸੁਨੇਹਾ ਲੈ ਆਇਓ ਕਿ ਹੁਣ ਉਹ ਧਨ ਮੈਨੂੰ ਦੇਣਾ ਬੰਦ ਕਰ ਦੇ, ਮੈਂ ਕਿੱਥੇ ਸਾਂਭਾਂਗਾ? ਬਹੁਤ ਹੀ ਜ਼ਿਆਦਾ ਉਹਨੇ ਮੈਨੂੰ ਧਨ ਦੇ ਦਿੱਤਾ। ਫਕੀਰ ਧਿਆਨ ਨਾਲ ਸੁਣਦਾ ਉਹਦੀ ਗੱਲ, ਫਿਰ ਸ਼ਾਂਤ ਆਵਾਜ਼ ਵਿੱਚ ਕਹਿ ਦਿੰਦਾ, ਠੀਕ ਹੈ, ਜਦੋਂ ਮੇਰੀ ਪਰਮਾਤਮਾ ਨਾਲ ਗੱਲ ਹੋਵੇਗੀ, ਮੈਂ ਤੇਰਾ ਸੁਨੇਹਾ ਉਸ ਤੱਕ ਪਹੁੰਚਾ ਦੇਵਾਂਗਾ। ਫਕੀਰ ਫਿਰ ਅੱਗੇ ਤੁਰ ਪੈਂਦਾ ਹੈ। ਰਸਤੇ ਵਿੱਚ ਕੁਝ ਦੂਰ ਜਾ ਕੇ ਇੱਕ ਭਿਖਾਰੀ ਮਿਲਦਾ ਸਾਧ ਸੰਗਤ ਜੀ ਫਕੀਰ ਨੂੰ। ਉਸਦੇ ਪੈਰਾਂ ਵਿੱਚ ਜੁੱਤੀ ਨਹੀਂ ਸੀ, ਕੱਪੜੇ ਫਟੇ ਹੋਏ ਸਨ, ਅੱਖਾਂ ਵਿੱਚ ਨਿਰਾਸ਼ਾ। ਉਹ ਕਹਿੰਦਾ ਹੈ, ਬਾਬਾ ਜੀ, ਮੇਰੇ ਕੋਲ ਕੁਝ ਵੀ ਨਹੀਂ, ਨਾ ਪੈਸਾ, ਨਾ ਰੋਟੀ, ਨਾ ਸੁੱਖ। ਕੀ ਪਰਮਾਤਮਾ ਮੇਰੀ ਵੀ ਸੁਣਦਾ? ਕੀ ਮੇਰੇ ਲਈ ਵੀ ਕੁਝ ਹੈ? ਫਕੀਰ ਉਸ ਵੱਲ ਤੱਕ ਕੇ ਕਹਿੰਦਾ, ਹਾਂ ਭਾਈ, ਮੈਂ ਤੇਰਾ ਸੁਨੇਹਾ ਵੀ ਪਰਮਾਤਮਾ ਤੱਕ ਪਹੁੰਚਾ ਦਿਆਂਗਾ। ਰਾਤ ਨੂੰ ਫਕੀਰ ਇਕਾਂਤ ਵਿੱਚ ਬੈਠਾ ਹੁੰਦਾ, ਅੱਖਾਂ ਬੰਦ ਕਰਕੇ ਪ੍ਰਭੂ ਨਾਲ ਗੱਲਬਾਤ ਕਰਦਾ ਹੈ। ਸਭ ਤੋਂ ਪਹਿਲਾਂ ਉਹ ਸ਼ਾਹੂਕਾਰ ਦੀ ਗੱਲ ਰੱਖਦਾ ਹੈ। ਪਰਮਾਤਮਾ ਦਾ ਉੱਤਰ ਆਉਂਦਾ, ਜਾ ਕੇ ਉਸ ਨੂੰ ਕਹਿ ਦੇ ਮੇਰਾ ਧੰਨਵਾਦ ਕਰਨਾ ਬੰਦ ਕਰ ਦੇ, ਮੈਂ ਤੈਨੂੰ ਪੈਸਾ ਦੇਣਾ ਬੰਦ ਕਰ ਦਾਂਗਾ। ਫਿਰ ਫਕੀਰ ਹੈਰਾਨ ਰਹਿ ਜਾਂਦਾ ਹੈ। ਫਿਰ ਉਹ ਭਿਖਾਰੀ ਦੀ ਗੱਲ ਰੱਖਦਾ, ਉਹ ਪਰਮਾਤਮਾ ਉੱਤਰ ਦਿੰਦਾ, ਉਸ ਨੂੰ ਕਹਿ ਮੇਰਾ ਧੰਨਵਾਦ ਕਰਨਾ ਸ਼ੁਰੂ ਕਰ ਦੇ। ਅਗਲੇ ਦਿਨ ਫਕੀਰ ਪਹਿਲਾਂ ਸ਼ਾਹੂਕਾਰ ਕੋਲ ਜਾਂਦਾ ਹੈ। ਸ਼ਾਹੂਕਾਰ ਪੁੱਛਦਾ, ਹਾਂਜੀ ਬਾਬਾ ਜੀ, ਪਰਮਾਤਮਾ ਨੇ ਕੀ ਕਿਹਾ ਮੇਰੇ ਬਾਰੇ? ਫਕੀਰ ਕਹਿੰਦਾ, ਪਰਮਾਤਮਾ ਕਹਿੰਦਾ ਧੰਨਵਾਦ ਕਰਨਾ ਬੰਦ ਕਰ ਦੇ, ਕਿ ਜੋ ਵੀ ਮੈਂ ਤੈਨੂੰ ਦਿੱਤਾ ਮੇਰਾ ਧੰਨਵਾਦ ਕਰਨਾ ਬੰਦ ਕਰ ਦੇ, ਮੈਂ ਪੈਸਾ ਰੋਕ ਦਾਂਗਾ। ਸ਼ਾਹੂਕਾਰ ਹੈਰਾਨ ਹੋ ਜਾਂਦਾ, ਕਹਿੰਦਾ, ਬਾਬਾ ਜੀ, ਇਹ ਮੇਰੇ ਵੱਸ ਦੀ ਗੱਲ ਨਹੀਂ ਹੈਗੀ, ਜੋ ਕੁਝ ਮੇਰੇ ਕੋਲ ਹੈ ਉਹ ਸਭ ਉਸ ਦਾ ਦਿੱਤਾ ਹੈ, ਮੈਂ ਧੰਨਵਾਦ ਕਿਵੇਂ ਨਾ ਕਰਾਂ? ਮੈਂ ਜੋ ਵੀ ਉਹਨੇ ਮੈਨੂੰ ਦਿੱਤਾ ਮੈਂ ਤਾਂ ਧੰਨਵਾਦ ਤਾਂ ਕਰਦਾ ਹੀ ਰਹਾਂਗਾ ਔਰ ਮੈਂ ਕਦੀ ਥੱਕਾਂਗਾ ਨਹੀਂ। ਜਿੰਨਾ ਮੇਰੇ ਕੋਲ ਹੋ ਸਕੇਗਾ ਉਸ ਤੋਂ ਵੱਧ ਉਹਦਾ ਮੈਂ ਧੰਨਵਾਦ ਉਹ ਵੀ ਦਿਲ ਤੋਂ ਕਰਾਂਗਾ। ਇਹ ਚੀਜ਼ ਮੇਰੇ ਕੋਲ ਨਹੀਂ ਹੋਏਗੀ। ਫਕੀਰ ਹੌਲੀ ਮੁਸਕਰਾਉਂਦਾ ਹੈ। ਫਿਰ ਉਹ ਭਿਖਾਰੀ ਕੋਲ ਜਾਂਦਾ ਹੈ, ਉਸ ਨੂੰ ਕਹਿੰਦਾ ਹੈ, ਪਰਮਾਤਮਾ ਕਹਿੰਦਾ ਹੈ ਧੰਨਵਾਦ ਕਰਨਾ ਸ਼ੁਰੂ ਕਰ ਦੇ। ਭਿਖਾਰੀ ਕਹਿੰਦਾ ਹੈ, ਮੇਰੇ ਕੋਲ ਕੁਝ ਵੀ ਨਹੀਂ, ਮੈਂ ਕਿਸ ਗੱਲ ਦਾ ਧੰਨਵਾਦ ਕਰਾਂ? ਫਕੀਰ ਕਹਿੰਦਾ, ਸਾਹ ਚੱਲ ਰਿਹਾ, ਮੇਰੇ ਕੋਲ ਕੁਝ ਵੀ ਨਹੀਂ, ਮੈਂ ਕਿਸ ਗੱਲ ਦਾ ਧੰਨਵਾਦ ਕਰਾਂ? ਫਕੀਰ ਕਹਿੰਦਾ, ਸਾਹ ਚੱਲ ਰਿਹਾ, ਉਹ ਧੰਨਵਾਦ ਕਰ। ਜੀਵਨ ਮਿਲਿਆ ਹੈ, ਉਹ ਧੰਨਵਾਦ ਕਰ। ਅੱਜ ਦਾ ਦਿਨ ਵੇਖਿਆ, ਉਹ ਧੰਨਵਾਦ ਕਰ। ਕਹਿਣ ਦਾ ਅਰਥ ਹੈ ਕਿ ਜੋ ਵੀ ਤੈਨੂੰ ਮਿਲਿਆ, ਉਹਦਾ ਤੂੰ ਧੰਨਵਾਦ ਕਰ, ਤੈਨੂੰ ਹੋਰ ਵੀ ਮਿਲੇਗਾ। Gratitudes open doors the complaint can not never unlock. Meaning ਸਾਧ ਸੰਗਤ ਜੀ ਇਹਦਾ ਆਹੀ ਹੈ ਕਿ ਸ਼ੁਕਰ ਕਰਨ ਵਾਲਾ ਕਦੇ ਖਾਲੀ ਨਹੀਂ ਰਹਿੰਦਾ, ਸ਼ਿਕਾਇਤ ਕਰਨ ਵਾਲਾ ਕਦੇ ਰਜਦਾ ਨਹੀਂ। ਰੱਬ ਪਹਿਲਾਂ ਦਿਲ ਵੇਖਦਾ ਹੈ ਸਾਧ ਸੰਗਤ ਜੀ, ਫਿਰ ਹਾਲਾਤ। ਧੰਨਵਾਦ ਸਭ ਤੋਂ ਵੱਡੀ ਅਰਦਾਸ ਹੈ। When we thank God, even in pain, He prepare the blessings beyond imagination. ਸੋ ਉਹ ਨਿਆਮਤਾਂ ਵੰਡਦਾ ਫਿਰ ਦਾਤਾ, ਜਦੋਂ ਆਪਾਂ ਉਹਦਾ ਸ਼ੁਕਰ ਗੁਜ਼ਾਰਨਾ ਕਰਦੇ ਹਾਂ, ਸ਼ੁਕਰਗੁਜ਼ਾਰ ਕਰਦੇ ਹਾਂ ਸਾਧ ਸੰਗਤ ਜੀ। ਜੇ ਇਹ ਕਥਾ ਤੁਹਾਡੇ ਦਿਲ ਨੂੰ ਛੂ ਗਈ ਹੋਵੇ ਸਾਧ ਸੰਗਤ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, Bell Icon ਆਲ ਦਬਾ ਦਿਓ। ਜਦੋਂ Bell Icon ਆਲ ਦਬਾਓਗੇ, ਜਿਹੜੀ ਵੀ ਮੈਂ ਗੁਰਬਾਣੀ ਦੀਆਂ ਪੰਕਤੀਆਂ ਪਾਇਆ ਕਰਾਂਗਾ ਔਰ ਉਹਨਾਂ ਦੇ ਅਰਥ ਪਾਇਆ ਕਰਾਂਗਾ, ਉਹ ਤੁਹਾਡੇ ਤੱਕ ਪਹੁੰਚਿਆ ਕਰਨਗੇ ਸੁਨੇਹਾ। ਇੱਕ ਤਾਂ ਤੁਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਲਗਾ ਸਕਿਆ ਕਰੋਗੇ ਗੁਰਬਾਣੀ ਰਾਹੀਂ, ਜੋ ਵੀ ਮੈਂ ਸਟਾਰਟਿੰਗ ਪੰਕਤੀ ਕਰਦਾ ਹੁੰਦਾ ਵਾਂ, ਤੇ ਸਾਧ ਸੰਗਤ ਜੀ ਉਸ ਤੋਂ ਬਾਅਦ ਉਹਦਾ ਅਰਥ ਜਿਹੜਾ ਹੁੰਦਾ ਉਹ ਲਾਈਫ ਦਾ ਇੱਕ ਬਹੁਤ ਹੀ ਇੰਪੋਰਟੈਂਟ ਲੈਸਨ ਹੈ। ਸੋ ਉਹਨੂੰ ਵੀ ਤੁਸੀਂ ਸੁਣਿਆ ਕਰੋਗੇ, ਤੁਹਾਡੀ ਲਾਈਫ ਇੱਕ ਚੇਂਜ ਹੋਇਆ ਕਰੇਗੀ। ਗੁਰੂ ਜੀ ਕਹਿੰਦੇ ਨੇ ਜਿਵੇਂ ਪੁੰਨ ਤੇ ਨਾਲੇ ਫਲੀਆਂ, ਨਾਲੇ ਤਾਂ ਤੁਹਾਡਾ ਇੱਕ ਗੁਰਬਾਣੀ ਨਾਲ ਪਰਮਾਤਮਾ ਦੇ ਚਰਨਾਂ 'ਚ ਹਾਜ਼ਰੀ ਲੱਗ ਜਾਂਦੀ ਹੈ, ਦੂਜਾ ਇੱਕ ਤੁਹਾਨੂੰ ਲਾਈਫ ਦਾ ਇੱਕ ਵੱਡਾ ਮੈਸੇਜ ਮਿਲ ਜਾਂਦਾ ਹੈ। ਸੋ ਕਮੈਂਟ ਦੇ ਵਿੱਚ ਵਾਹਿਗੁਰੂ ਲਿਖ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।